ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਗੁਰਾਇਆ ਸ਼ਹਿਰ ਵਿੱਚ ਅੱਜ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋ ਕਾਰਾਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਵਾਹਨਾਂ ਦੇ ਪਰਖੱਚੇ ਉੱਡ ਗਏ। ਇਹ ਜ਼ਬਰਦਸਤ ਟੱਕਰ ਬਾਬਾ ਬਾਲਕ ਨਾਥ ਮੰਦਿਰ ਨਜ਼ਦੀਕ ਓਵਰ ਬ੍ਰਿਜ ਤੇ ਵਾਪਰਿਆ। ਹਾਦਸੇ ਸੰਬੰਧੀ ਸਾਡੇ ਸਹਿਯੋਗੀ ਨੂੰ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਹਾਦਸੇ ਦੀ ਸੂਚਨਾ ਮਿਲਦੇ ਹੀ ਉਹ ਮੌਕੇ ਤੇ ਪਹੁੰਚੇ। ਉਹਨਾਂ ਨੇ ਵੇਖਿਆ ਕਿ ਇੱਕ ਬਰੀਜ਼ਾ ਅਤੇ ਇੱਕ ਹੋਂਡਾ ਕਾਰ ਆਪਸ ਵਿੱਚ ਟਕਰਾਈਆਂ ਹੋਈਆਂ ਸਨ। ਬਰੀਜ਼ਾ ਕਾਰ ਨੂੰ ਰਮਨ ਕੁਮਾਰ ਚਲਾ ਰਿਹਾ ਸੀ, ਜੋ ਕਿ ਹੁਸ਼ਿਆਰਪੁਰ ਤੋਂ ਲੁਧਿਆਣੇ ਵੱਲ ਜਾ ਰਿਹਾ ਸੀ, ਜਦਕਿ ਹੋਂਡਾ ਕਾਰ ਅਜੀਤ ਸਿੰਘ ਚਲਾ ਰਿਹਾ ਸੀ, ਜਿਸ ਦੇ ਨਾਲ ਉਸ ਦੀ ਪਤਨੀ ਸੋਨੀਆ ਵੀ ਮੌਜੂਦ ਸੀ। ਹਾਦਸੇ ਵਿੱਚ ਹੋਂਡਾ ਕਾਰ ਸਵਾਰ ਅਜੀਤ ਸਿੰਘ ਦੀ ਪਤਨੀ ਨੂੰ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਫੌਰੀ ਤੌਰ ਤੇ ਐਂਬੂਲੈਂਸ ਰਾਹੀਂ ਗੁਰਾਇਆ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਪੁਲਿਸ ਵੱਲੋਂ ਹਾਦਸਿਆਂ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਨਿਊਜ਼ ਦੇ ਲਈ ਗੁਰਾਇਆ ਤੋਂ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਸਰ, ਦੱਸਿਓ, ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਗੁਰਾਇਆ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਾਨੂੰ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਦੋ ਗੱਡੀਆਂ ਦਾ ਬਾਬਾ ਬਾਲਕਨਾਥ ਮੰਦਿਰ ਨੇੜੇ ਓਵਰਬ੍ਰਿਜ ਦੇ ਉੱਤੇ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ, ਜਿਹਦੇ ਵਿੱਚ ਇੱਕ ਗੱਡੀ ਬਰੀਜਾ ਸੀ ਤੇ ਇੱਕ ਹੋਂਡਾ ਐਮ ਸੀ। ਜਿਹੜੀ ਬਰੀਜਾ ਗੱਡੀ ਸੀ, ਉਹਨੂੰ ਰਮਨ ਕੁਮਾਰ ਸਨ of ਰਾਜਕੁਮਾਰ ਚਲਾ ਰਿਹਾ ਸੀ, ਜਿਹੜਾ ਕਿ ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਿਹਾ ਸੀ। ਜਿਹੜੀ ਦੂਸਰੀ ਗੱਡੀ ਸੀ, ਉਹਨੂੰ ਅਜੀਤ ਸਿੰਘ ਚਲਾ ਰਿਹਾ ਸੀ ਤੇ ਉਹਦੇ ਨਾਲ ਉਹਦੀ ਵਾਈਫ ਸੋਨੀਆ ਬੈਠੀ ਸੀ, ਜਿਹਨੂੰ ਸੱਟਾਂ ਲੱਗੀਆਂ ਤੇ ਉਹਨੂੰ ਪ੍ਰਾਈਵੇਟ ਐਂਬੂਲੈਂਸ ਰਾਹੀਂ ਹਸਪੀਟਲ ਗੁਰਾਇਆ ਪ੍ਰਾਈਵੇਟ ਭੇਜ ਦਿੱਤਾ।
ਇਹ ਕਿੱਥੋਂ ਆ ਰਹੇ ਸੀਗੇ ਜੀ, ਇਹ ਕਿੱਥੇ ਜਾ ਰਹੇ?
ਇਹ ਆ ਰਹੇ ਸੀ ਜੀ, ਅੰਮ੍ਰਿਤਸਰ ਤੋਂ ਆ ਰਹੇ ਸੀ ਤੇ ਪਾਣੀਪਤ ਜਾ ਰਹੇ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ, ਉਹ ਲੇਡੀ ਦੇ ਸੱਟਾਂ ਹੈਗੀਆਂ ਸੋਨੀਆ ਦੇ, ਉਹਨੂੰ ਹਸਪੀਟਲ ਪਹੁੰਚਾਤਾ ਜੀ।
ਠੀਕ ਹੈ।